ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ, ਸੁਣ ਜਾਏ ਗੁੱਟ।
ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ।
ਹਾਂ ਹੱਚ ਹੋਰ ਹੁਣ ਮੈਂ ਚਲਾਈ ਜਾਂਦੇ, ਸਬਜ਼ੀ ਚੀਰੀ ਜਾਂਦੀ ਆ।
ਸੋ ਤਿਆਰੀਆਂ ਚੱਲ ਰਹੀਆਂ, ਕਾਹਦੀਆਂ ਤਿਆਰੀਆਂ ਚੱਲ ਰਹੀ? ਸੋ ਹਾਂਜੀ ਸੱਜਣੋ, ਸਾਰਿਆਂ ਨੂੰ ਪਤਾ ਹੀ ਆ ਰੱਖੜੀ ਦੇ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਆ।
ਹਾਂ ਹਾਂ, ਭੈਣਾਂ ਰੱਖੜੀ ਬੰਨ੍ਹਣ ਆਉਂਦੀਆਂ ਹੁੰਦੀਆਂ ਭਰਾਵਾਂ ਦੇ।
ਸੋ ਹਾਂਜੀ ਤੇ ਭਰਾ, ਹਾਂਜੀ ਤੇ ਭਰਾ,
ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ,
ਹਾਂ, ਆਏ ਹਾਏ ਵਾਹ ਜੀ ਵਾਹ, ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ ਸੋਹਣੇ ਜਿਹੇ ਗੁੱਟ ਤੇ।
ਗੁੱਟ ਤੇ ਸਜਾ ਲਾ ਰੱਖੜੀ ਦਾ।
ਸੋ ਹਾਂਜੀ, ਅੱਜ ਆਪਣੀ ਭੈਣ, ਮੇਰੀ ਭੈਣ ਆ ਰਹੀ ਆ ਰੱਖੜੀ ਬੰਨਣ। ਹੋ ਰੱਖੜੀ ਬੰਨਾਂਗੇ ਤੇ ਜੇਬ ਢਿੱਲੀ ਕਰਾਂਗੇ।
ਹਾਂ ਹਾਂ, ਉਹ ਤਾਂ ਕਰਨੀ ਪੈਣੀ ਹੈ, ਅਗਲਾ ਵੀ ਕਰਕੇ ਹੀ ਆਊਗਾ।
ਸਹੀ ਗੱਲ ਆ। ਸੋ ਘਰੇ ਬੇਬੇ
ਅਗਲਾ ਤਾਂ ਤੂੰ ਦੇ ਆਲੂ ਕੱਢ ਕੇ ਦਿੰਦਾ ਨਹੀਂ ਬਾਂਦਰ ਮੈਨੂੰ।
ਲੈ ਬਾਂਦਰ, ਕਿੰਨੇ ਆਲੂ ਚਾਹੀਦੇ ਆ?
ਸਾਰੇ ਘਰ ਚਾਰੇ ਹੀ ਆਲੂ ਚਾਰੇ
ਸੋ ਤਿਆਰੀਆਂ ਚੱਲ ਰਹੀਆਂ ਫੁੱਲ ਹੈ ਬੇਬੇ?
ਤੇ ਹੋਰ ਆਵੇ ਮੈਂ ਸਬਜ਼ੀ ਚੀਰੀ ਆ।
ਕੀ ਕਿਹੜੀ ਸਬਜ਼ੀ ਬਣ ਰਹੀ ਅੱਜ ਦੱਸੋ?
ਆਵੇ ਆਲੂ ਗੋਭੀ ਵੀ ਬਣਾਵਾਂ, ਤਾਜ਼ੇ ਫੁਲਕੇ ਪਕਾਉਣਾ, ਆਉਣਾ ਭੈਣ ਨੇ ਰੱਖੜੀ ਬੰਨਣ ਹਰਮਨ ਦੇ ਗੁੱਟ ਤੇ।
ਹਾਂ ਹਾਂ, ਆਏ ਹਾਏ, ਆ ਇੱਥੇ ਰੱਖ ਵਾਹ ਯਾਰ। ਆਲੂ ਆਲੂਆਂ ਦੇ ਨਾਲ ਇੱਕ ਪਨੀਰ ਦੀ ਸਬਜ਼ੀ ਵੀ ਆ, ਉਹ ਆਪਾਂ ਚੱਲਦੇ ਅੱਗੇ।
ਹਾਂ, ਤੇ ਇੱਕ ਆਲੂ ਗੋਭੀ ਹੈ।
ਸੋ ਭੈਣ ਹੋਣੀ ਆ ਰਹੇ ਰੱਖੜੀ ਬੰਨਣ।
ਹਾਂ, ਉਹ ਇੱਕ ਆਲੂ ਗੋਭੀ ਹੈ।
ਤੁਸੀਂ ਸਾਰਿਆਂ ਨੂੰ ਮੈਨੂੰ ਲੱਗਦਾ ਲਗਭਗ ਬੰਨ ਹੀ ਲਈ ਆ। ਡੈਡੀ ਜੀ, ਮੰਮੀ ਜੀ ਵੀ ਬੰਨਿਆ ਸੀ।
ਚੱਲ।
ਵਾਹ ਜੀ ਵਾਹ, ਤਿਆਰੀਆਂ ਸ਼ਿਆਰੀਆਂ ਹੋ ਰਹੀਆਂ। ਕੀ ਚੱਲੂ ਅੱਜ? ਮਟਰ ਤੇ ਪਨੀਰ। ਕਿਹੜੀ ਕਿਹੜੀ ਸਬਜ਼ੀ ਬਣ ਰਹੀ ਆ?
ਮਟਰ ਪਨੀਰ ਤੇ ਗੋਭੀ ਤੇ ਆਲੂ ਤੇ ਨਾਲ ਰਾਇਤਾ।
ਰਾਇਤਾ। ਵਾਹ ਜੀ ਵਾਹ, ਹਲੇ ਤਿਆਰ ਹੋ ਰਿਹਾ। ਸੋ ਦੀਦੀ ਹੋਣਾ ਨੇ ਕਿੰਨੇ ਕੁ ਵਜੇ ਆਉਣਾ ਮੰਮੀ?
ਬਸ ਆਂਦੇ ਆ, ਤੁਰੇ ਆ।
ਤੁਰ ਪਏ ਆ, ਆ ਰਹੇ ਆ। ਬੇਬੇ ਉਹ ਬਹਿ ਗਏ ਕਪਲਸ, ਕਪਲ ਉਹ ਬਹਿ ਗਏ, ਬਿਊਟੀਫੁਲ ਕਪਲ।
ਹਾਂ, ਕਿੱਥੇ ਆ? ਬਹਿ ਜਾਂਦੇ ਕੋਈ ਗੱਲ।
ਤੇ ਬੇਬੇ ਤੂੰ ਸੱਚ ਆਪਦੇ ਭਰਾ ਦੇ ਕਦੇ ਰੱਖੜੀ ਬੰਨੀ ਆ?
ਹਾਂ, ਬੰਦ ਮੈਂ ਗਈ ਨਹੀਂ ਕਦੇ ਬੰਨਣ ਪੁੱਤ।
ਅੱਛਾ, ਕਦੇ ਨਹੀਂ ਬੰਨੀ, ਕਦੇ ਵੀ ਨਹੀਂ ਬੰਨੀ ਬੇਬੇ।
ਨਾ ਨਾ, ਕਦੇ ਵੀ ਨਹੀਂ ਬੰਨੀ।
ਡਿਨਰ ਦੀ ਤਿਆਰੀ ਹੋ ਰਹੀ ਆ। ਆਲੂ ਤੇ ਆ ਨਾਲ ਕੀ ਜੀ ਰਿਹਾ? ਲਓ ਜੀ, ਪਿਆਜ਼, ਲਸਣ। ਹੁਣ ਚੱਲੂਗੀ ਗੋਭੀ ਗੋਭੀ ਗੋਭੀ।
ਹੋਰ ਹੁਣ ਮੈਂ ਗੋਭੀ ਕੱਟ ਦਿਆਂ।
ਬਣ ਗਈ ਸਬਜ਼ੀ ਤਿਆਰ ਬਰ ਤਿਆਰ।
ਬਸ ਹੋ ਹੀ ਜਾਂਦੀ, ਅਜੇ ਤਾਂ ਆਲੂ ਭੁੱਜਦੇ ਆ।
ਬੇਬੇ ਸਬਜ਼ੀਆਂ ਤਿਆਰ ਹੋ ਰਹੀਆਂ ਨੇ।
ਬਿਲਕੁਲ ਬਣਾਉਣੀਆਂ ਵੀ ਚਾਹੀਦੀਆਂ। ਜਵਾਈ ਭਾਈ ਆਇਆ, ਹਾਂ ਕੁੜੀ ਆਈ ਆ, ਰੱਖੜੀਆਂ ਦਾ ਦਿਨ ਆ, ਖੁਸ਼ੀਆਂ ਮਨਾਓ ਵੀ ਖੁਸ਼ੀ ਲੈ ਕੇ ਆਏ ਆ, ਆਪਾਂ ਵੀ ਅੱਗੋਂ ਖੁਸ਼ੀਆਂ ਮਨਾਈਏ।
ਹਾਂਜੀ ਹਾਂਜੀ, ਹਾਂ ਆ ਬੇਬੇ ਆਈ ਆ ਹੁਣ
ਹਾਂ, ਜਿਹੜਾ ਸਾਡਾ ਬੱਚਾ ਮਹਾਰਾਜ ਨੇ ਦਿੱਤਾ ਸਾਨੂੰ ਰੱਖੜੀ ਬੰਨਣ ਨੂੰ, ਬਣਾਓ ਰੱਖੜੀ ਗੁੱਟ ਤੇ ਬਣਾਓ।
ਨਾਲੇ ਬੇਬੇ ਬੰਦਾ ਮਿਲ ਗਿਲ ਜਾਂਦਾ, ਪਿਆਰ ਵੱਧਦਾ।
ਮੈਂ ਹਾਂ, ਬਹਾਨਾ ਹੀ ਆ, ਬਹਾਨੇ ਬਣੇ ਆ, ਬਹਾਨੇ ਬਣੇ ਵੀ ਭੈਣਾਂ ਮਿਲ ਜਾਂਦੀਆਂ, ਵੀਰਾਂ ਦੇ ਰੱਖੜੀ ਬੰਨ ਜਾਂਦੀਆਂ, ਸਾਰੇ ਪਰਿਵਾਰ ਨੂੰ ਮਿਲ ਜਾਂਦੀਆਂ।
ਕੀ ਬਹਾਨੇ ਕੀ ਬਣੇ? ਹੂੰ
ਨਾਲੇ ਆਏ ਜਿਹੜੇ ਗੁੱਸੇ ਗਿਲੇ ਹੁੰਦੇ ਆ ਹਨਾ,
ਉਹ ਤਰ੍ਹਾਂ ਤਾਂ ਆਇਆ ਹੀ ਨਹੀਂ ਜਾਂਦਾ, ਅਗਲਾ ਕਹਿੰਦਾ ਮੈਂ
ਹੈ
ਜਿਹੜੇ ਭੈਣ ਭਰਾਵਾਂ 'ਚ ਗੁੱਸੇ ਗਿਲੇ ਹੁੰਦੇ ਆ, ਉਹ ਇਸ ਦਿਨ ਤੇ ਖਤਮ ਹੋ ਜਾਂਦੇ।
ਬੜੇ ਦਿਨ ਤਿਉਹਾਰ ਹੁੰਦੇ ਜਦੋਂ ਜੀ ਗੁੱਸੇ ਗਿਲੇ ਖਤਮ ਹੋ ਜਾਂਦੇ ਹੈ।
ਹਾਂ ਹਾਂ ਖਤਮ ਹੋ ਜਾਂਦਾ।
ਤੇ ਸਾਡਾ ਡੋਲੂ ਬੋਲੂ ਆ ਗਿਆ ਇੱਧਰ। ਗੂਗਲ
ਇਹ ਨਾ ਤੂੰ ਬੁਲਾਇਆ ਆਪਣਾ ਪੈਰ ਖਾਊਗਾ।
ਗੂਗਲੀ ਤੁਹਾਨੂੰ ਅੱਜ ਦੀ ਗੱਲ ਦੱਸ ਦੇ ਕਿਵੇਂ ਬੇਬੇ?
ਮੈਂ ਤੇਰੀ ਦਾਲ ਵਿੱਚ ਨੂਣ ਨਾ ਵਸਾਰ, ਹਰਮਨ ਨੇ ਮਾਰੀ ਡੋਈ ਵਿੱਚ ਦਾਲਾਂ ਨਾ ਕੋਈ, ਸੋਨੀ ਨੇ ਮਾਰੀ ਸਾਰਾ ਸਵੇਰਾ ਤੇ ਵੀ ਰੱਖ।
ਹਾਂ ਹਾਂ ਹਾਂ, ਅੱਜ ਦਾਲ ਬਣਾਈ ਬੇਬੇ, ਹੈ ਦਾਲ ਬਣਾਈ ਅੱਜ ਬੇਬੇ ਨੇ, ਦਾਲ ਬਣਾਈ ਸੀਗੀ ਚੁੱਲ੍ਹੇ ਤੇ, ਚੁੱਲ੍ਹੇ ਤੇ, ਇੱਕ ਮਿੰਟ, ਚੁੱਲ੍ਹੇ ਤੇ ਧਰਤੀ ਬੇਬੇ ਨੇ, ਬੇਬੇ ਨੇ ਦਾਲ ਪਾਤੀ ਤੇ ਪਾਣੀ ਪਾਤਾ।
ਉਹ ਆਏ
ਜਦੋਂ ਜਦੋਂ ਨਾ ਡਾਲਰ ਤੰਗ ਨਹੀਂ ਕਰਨਾ, ਜਦੋਂ ਦਾਲ ਦੂਲ ਸਾਰੀ ਬਣ ਗਈ ਨਾ, ਜਦੋਂ ਟੇਸਟ ਚੈੱਕ ਕੀਤਾ, ਬੇਬੇ ਕਹਿੰਦੀ ਦਾਲ ਘੱਟ ਪਾਈ, ਮੰਮੀ ਕਹਿੰਦੀ ਦਾਲ ਨਹੀਂ ਘੱਟ ਪਾਈ, ਪਾਣੀ ਜ਼ਿਆਦਾ ਹੀ ਪਾਤਾ।
ਤੇ ਪਾਣੀ ਟੂਟੀ ਨਾ ਨੇੜੇ ਲਾਉਂਦੇ ਤੁਸੀਂ ਤੇ ਤੇ ਟੂਟੀ ਨੇੜੇ ਤੇ ਪਾਣੀ ਪਾਉਣਾ ਹੀ ਪਾਉਣਾ।
ਦਾਲ ਇੰਨੀ ਕੁ ਕਿਲੋ ਪਾਣੀ ਪਾਤਾ ਬੇਬੇ ਨੇ, ਇੱਕ ਲੀਟਰ ਦੋ ਲੀਟਰ।
ਕੋਈ ਨਾ, ਫੇਰ ਕੀ ਹੋਇਆ?
Good morning. ਸੌਂਦੇ ਜੀਬ ਤੇ ਤੇ ਆਹ ਲੂੰਬੜ ਥੱਲੇ ਸੁੱਤਾ ਰਹਿੰਦਾ। ਇਹ ਨਾ ਇਹ ਤੋਂ ਡਰ ਕੇ ਸੌਂਦੀ ਕਿਉਂਕਿ ਇਹ ਤੰਗ ਬਹੁਤ ਕਰਦਾ ਹੈ। ਬੇਬੇ
ਬਹੁਤ ਸਤਾਉਂਦਾ ਇਹ, ਸੌਣ ਨਹੀਂ ਦਿੰਦਾ ਵਿਚਾਰੀ ਨੂੰ।
ਰੈਂਬੋ ਕਿੱਥੇ ਆ?
ਉਹਦਾ ਕੋਈ ਪਤਾ ਨਹੀਂ ਕੀ ਆ।
ਹੈ
ਉਹਦਾ ਟੂਰ ਤੇ ਗਈ ਆ, ਟੂਰ ਤੇ ਰਹਿੰਦੀ ਰੈਂਬੋ ਦਾ।
ਕਿਹੜੇ ਟੂਰ ਤੇ ਗਈ ਆ?
ਹੁਣ ਕੀ ਪਤਾ, ਕੇਰਾ ਤਾਂ ਚਲੀ ਗਈ ਕੰਧ ਟੱਪ ਕੇ, ਗਾਂਹ ਵੇਖੋ ਕਿੱਥੇ ਜਾਂਦੀ ਹੈ।
ਹਾਂ, ਕਿ- ਕਿੱਧਰ ਦਾ ਟੂਰ ਕੱਢਦੀ ਆ?
ਦੂਰ ਦੀ ਜਾਂਦੀ ਆ ਕਿ ਨੇੜੇ ਦਾ ਟੂਰ ਕੱਢ ਲੈਂਦੀ, ਪਤਾ ਨਹੀਂ ਉਹਦਾ ਪਤਾ ਹੀ ਕੋਈ ਨਹੀਂ ਕਿੱਥੋਂ ਦਾ ਟੂਰ ਕੱਢਦੀ ਆ।
ਲਓ ਜੀ, ਦੀਦੀ ਹੋਣੀ ਆ ਚੁੱਕੇ ਨੇ, ਮਿਲਾਉਣੇ ਬੇਬੇ, ਮਿਲੀਏ ਫਿਰ।
ਮਿਲਣਾ ਹੀ ਪੈਣਾ ਪੁੱਤ, ਜਦੋਂ ਆਇਆ ਜ਼ਰੂਰ ਮਿਲੋ, ਘੁੱਟ ਘੁੱਟ ਕੇ ਮਿਲੋ, ਘੁੱਟ ਘੁੱਟ ਕੇ।
ਚਲ ਐਂਟਰੀ। ਆਇਓ ਆਇਓ ਭਾਜੀ,
ਆ ਭਾਈ ਮੈਂ ਹੁਣ ਵੇਖ ਚੱਲ ਪਿਆ, ਆ ਜਾਓ ਹੁਣ ਬਿਜਲੀ ਆ ਗਈ।
ਹਾਜ਼ਰ ਹੋ ਹਰਮਨ ਦੀ ਭੈਣ, ਹਾਜ਼ਰ ਹੋ।
ਹਾਜ਼ਰ ਹੋ ਹਰਮਨ ਦੀ ਭੈਣ, ਹਾਜ਼ਰ ਹੋ।
ਆਇਓ।
ਆ ਜਾਓ ਭਾਈ, ਤੁਸੀਂ ਆ ਜਾਓ, ਹੁਣ ਬਿਜਲੀ ਆ ਗਈ।
ਓ ਯਾਰ ਬਿਜਲੀ ਚਲੀ ਗਈ ਪਹਿਲਾਂ।
ਉਹ ਪਹਿਲਾਂ
ਹੂੰ।
ਕਿਵੇਂ ਆ?
ਬਿਜਲੀ ਚਲੀ।
ਸਤਿ ਸ੍ਰੀ ਅਕਾਲ।
ਭਾਈ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੈਠੋ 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 ਬੈਠੋ
ਓਏ ਹੁਣ
ਚਲੋ ਬੈਠੋ।
ਬੈਠੋ।
ਲਓ ਜੀ, ਆ ਸਾਡੇ ਜੱਪੂ ਤੇ ਜੱਪੂ ਦੀ ਨਿੱਕੀ ਭੈਣ।
ਆ ਜਾ ਮੇਰੀ ਗੁੱਗਨੀ ਗੱਲ ਬਾਲੀ ਸੋਹਣੀ ਆ ਜਾ।
ਸਦਕ ਸਦਕ ਹੈ ਸਦਕ।
ਹਾਏ,
ਲਓ ਜੀ, ਮਿਲੋ ਸਾਡੀ ਸਿਦਕ ਨੂੰ। ਸਿਦਕ
ਸਤਕੋ ਨੂੰ ਮਿਲੋ ਰੋਣਾ ਨੀ, ਰੋਣਾ ਨਹੀਂ
ਤੇ ਫੁੱਲ ਨਹੀਂ ਕੱਟਣੇ ਗਏ ਚੱਕ।
ਓਏ ਇਹਨੂੰ ਦੀਦੀ ਕੋਲੇ ਇਹ ਵਧੀਆ, ਜਦੋਂ ਮੈਂ ਚੱਕ ਲਈ ਤੇ ਇਹਨੇ ਰੋਣ ਲੱਗ ਪੈਣਾ।
ਭਾਈ। ਇਹ ਚੱਕਿਆ ਜਦੋਂ ਕੋਈ ਵੇਖੇ
ਜੱਪੂ ਆਪਦੀ ਉਹ ਦਿਖਾ, ਰੱਖੜੀ ਦਿਖਾ ਸਾਰਿਆਂ ਨੂੰ। ਸਪਾਈਡਰਮੈਨ, ਸਪਾਈਡਰਮੈਨ ਵਾਲੀ ਜੱਪੂ ਕੋਲੇ ਆ।
ਜੱਪੂ ਜਦੋਂ ਨਿੱਕਾ ਹੁੰਦਾ ਸੀ ਜ਼ਿਆਦਾ ਖੁਸ਼ ਰਹਿੰਦਾ ਸੀ, ਬਹੁਤ ਵਧੀਆ ਸੀ ਹਨਾ।
ਬਾਹਰ ਹੁਣ ਤਾਂ ਪਤਾ
ਹੁਣ ਆਉਂਦਾ ਹੀ ਨਹੀਂ ਯਾਰ ਕਿਸੇ ਕੋਲੇ।
ਕਿੰਨੇ ਪੈਸੇ ਦਿੱਤੇ ਭੈਣ ਨੂੰ? ਕਿੰਨੇ ਪੈਸੇ ਦਿੱਤੇ?
ਕੀ ਦਿੱਤਾ ਗਿਫਟ ਦਿੱਤਾ ਕੋਈ?
ਕਿੰਨੇ ਪੈਸੇ ਦਿੱਤੇ ਰੱਖੜੀ ਤੇ?
ਦਿੱਤਾ ਕੋ ਨਹੀਂ ਦਿੱਤਾ?
ਕੀ ਗਿਫਟ ਦਿੱਤਾ ਭੈਣ ਨੂੰ?
ਨਹੀਂ ਦਿੱਤਾ।
ਕੀ ਗਿਫਟ ਦਿੱਤਾ ਭੈਣ ਨੂੰ?
ਕੁਛ ਨਹੀਂ ਮਿਲਿਆ ਤਾਂ ਹੀ ਐ ਕਰਦੀ ਪਈ ਵਿਚਾਰੀ ਉਹ।
ਗੁਗਲੇ ਜੇ ਨਾਮ ਹੀ ਬੜਾ ਸੋਹਣਾ।
ਗੁਗਨਾ ਮੁਗਨਾ ਦਾ ਬਾਲਾ ਛੋਟਾ ਹੈ ਤਾਂ ਪਾਰਾ ਗਿਆ।
ਲਓ ਜੀ, ਵਾਟਰ ਪੀਓ, ਵਾਟਰ ਡਰਿੰਕਿੰਗ ਵਾਟਰ। ਜੱਪੂ ਵਾਟਰ ਪਲੀਜ਼।
ਇਹ ਤਾਂ ਵਾਚੀਆਂ ਚਾਹੀਦੀਆਂ ਬਈ। ਵਾਟਰ ਪੀਓ, ਵਾਟਰ ਪੀਓ।
ਵਾਟਰ ਪੀਣਾ ਕਿ ਪਾਣੀ?
ਇਹ ਤਾਂ ਵਾਟਰ ਲਿਆਂਦਾ, ਪਾਣੀ ਨਹੀਂ ਲਿਆਂਦਾ।
ਗਰਮੀ ਬੜੀ ਯਾਰ।
ਹੋਰ
ਪਹਿਲਾਂ ਤਾਂ ਚੱਡੇ ਲੈ ਕੇ ਚਲੀ ਗਈ।
ਲਿਓ ਹੁਣ ਭਾਈ, ਚਾਚਾ ਆਇਆ।
ਸਤਿ ਸ੍ਰੀ ਅਕਾਲ। ਕਿੱਥੇ ਆ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਨਾਲ।
ਆਪ ਜੱਪ, ਸਤਿ ਸ੍ਰੀ ਅਕਾਲ।
ਜੱਪੂ
ਬੁਲਾਓ।
ਸਤਿ ਸ੍ਰੀ ਅਕਾਲ।
ਡੈਡੀ ਇੱਧਰ ਆ ਜਾਓ।
ਆ ਕੁਰਸੀ ਮੈਂ ਦਿੰਨੀ ਆ।
ਆ ਵੇ
ਲੈ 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 ਲੈ
ਕੀ ਮੰਗਦਾ?
ਏ ਉਠਾ ਲਿਆ, ਉਠਾ ਲਿਆ ਕੱਛੂ ਕੁਮਾ।
ਕੱਚੂ ਲੈ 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 ਲੈ
ਇੱਧਰ ਯਾਰ ਕੱਛੂ ਅੰਦਰੋਂ ਤੇ ਖਾਲੀ ਹੈ।
ਬਹਿ ਜਾ, ਲੈ ਕੇ ਆਉਂਦੀ, ਬਹਿ ਜਾ, ਲੈ ਲਾ।
ਆਇਆ ਬਹਿ ਇੱਥੇ ਜੱਬੂ ਆਇਆ। ਸੰਗੀ ਕਾ ਤੋਂ ਜਾਣਾ ਮਾਮਾ ਤੂੰ? ਅਭੀ ਸ਼ੁਰੂ ਕਰਾਂਗੇ, ਸ਼ੁਰੂ। ਦੀਦੀ ਬੰਨੀ ਫਿਰ।
ਚਲੋ। ਪਹਿਲਾਂ ਤਾਂ ਐਡੀ ਸਪੀਡ ਨਾਲ ਲੱਗਾ, ਮੈਂ ਕਿਹਾ ਪਤਾ ਨਹੀਂ।
ਚਲੋ ਫਿਰ।
ਚੱਲ।
ਚੱਲ ਬੰਨ ਰਾਜੇ, ਬੰਨ ਨਾ।
ਵਾਹ ਜੀ ਵਾਹ, ਤਾਮਾ ਜਾਮਾ ਵਾਵਾ ਵਾਵਾ ਕੋਈ ਲੈ ਕੇ ਆਇਆ। ਲਓ ਜੀ, ਰੱਖੜੀ ਦਿਖਾ ਦਈਏ। ਵਾਹ ਜੀ ਵਾਹ, ਏ ਉਹ ਚੱਕ
ਲੈ ਆ ਤਾਂ ਬਾਹਲਾ ਹੀ ਵੱਡਾ ਡੱਬਾ ਹੈ।
ਮਿਸਟਰੀ ਬਾਕਸ।
ਆ ਮਿਸਟਰੀ ਬਾਕਸ ਬਾਹਲਾ ਸੋਹਣਾ।
ਰੱਖੜੀ ਜਿਹੜੀ ਤੈਨੂੰ ਪਸੰਦ ਆ।
ਅੱਛਾ, ਰੱਖੜੀ ਭੈਣੇ ਜਿਹੜੀ ਮਰਜ਼ੀ ਬੰਨ ਲਓ,
ਦੱਸੋ ਕਿਹੜੀ ਪਸੰਦ ਹੈ?
ਨਹੀਂ, ਜਿਹੜੀ ਪਸੰਦ ਆ ਉਹ।
ਜਿਹੜੀ ਟੁੱਟੇ ਨਾ ਜਲਦੀ, ਹਨਾ?
ਹਾਂ।
ਹਾਂ
ਜਿਵੇਂ ਨਾ ਇਹਨਾਂ ਦੇ ਸੀਪੀਆਂ ਸਤਾਰੇ ਜੇ ਲੈ ਆ।
ਆਹ ਤੇ ਆਹ ਦੋਵੇਂ ਨਹੀਂ ਟੁੱਟਦੀਆਂ ਮੈਨੂੰ।
ਕਿਹੜੀਆਂ ਆ?
ਆਹ ਤੇ ਆਹ ਵਾਲੀ।
ਆ ਵਧੀਆ ਵਾ।
ਹਾਂ, ਚੱਲ ਜੇ ਨਹੀਂ ਟੁੱਟਦੇ ਉਹ।
ਆ ਜਿਹੜੀ ਬਾਹਰ ਨਾਲੇ ਸਿੰਪਲ ਜੀ ਨਾਲੇ ਵਧੀਆ ਆ ਸੀਪੀ ਸਤਾਰੇ ਆ ਦਿਖਾ ਦਈਏ।
ਹਾਂ ਹਾਂ, ਨਾ ਸਿੰਪਲ ਜੀ ਵਧੀਆ।
ਚਲੋ ਕੱਢ ਲਓ।
ਕੱਢ ਕੇ ਵੇਖ ਲੈ।
ਲਓ ਵੀ, ਆ ਵੀ ਸੱਜਣੋ ਰੱਖੜੀ ਦਿਖਾ ਦਈਏ। ਆ ਸੋਹਣੀ ਯਾਰ, ਵਾਹ ਜੀ ਵਾਹ, ਬਿਊਟੀਫੁਲ।
ਆ ਆ ਸੋਹਣੀ ਆ। ਬੈਠ ਬੈਠ।
ਦੀਦੀ ਦੀਦੀ ਹੈਗੀਆਂ ਤੇ ਸਾਰੀਆਂ ਸੋਹਣੀਆਂ, ਪਰ ਇਹਨਾਂ ਚ ਸਾਰਿਆਂ
ਹੂੰ।
ਨਹੀਂ, ਆ ਸੋਹਣੀ ਲੱਗਦੀ ਆ, ਬਾਹਲਾ ਲੱਗਦੀ।
ਸੋਹਣੀ ਵਧੀਆ। ਕਰਾ ਲਓ। ਜਬ ਉਧਰ ਆਪਦਾ ਲੱਗਾ ਪਿਆ ਗੁਬਾਰੇ ਫੁਲਾਉਣ।
ਤੇ ਲੱਗੇ ਰਹਿਣ ਜਗ੍ਹਾ ਖੇਡਣ ਲੱਗਾ ਵਿਚਾਰਾ, ਮੂੰਹ ਜਿਹਾ ਹੋਲੀ ਬਣਾਈ ਬੈਠਾ ਵਿਚਾਰਾ।
ਮੂੰਹ ਮਿੱਠਾ ਕੀਤਾ ਜਾਵੇ। ਓ ਮਾਈ ਗॉड, ਓ ਮਾਈ ਗॉਡ, ਮੇਰਾ ਜੀ ਕਰਦਾ ਮੈਂ ਪਹਿਲਾਂ ਹੀ ਖਾ।
ਫੇਰ ਖਾ ਲਈ, ਤੂੰ ਹੀ ਖਾਣੀ ਆ।
ਇਹ ਕਿਹੜੀ ਬਰਫੀ ਕੀ ਹੈ ਇਹ?
ਹੈਂ?
ਕੀ ਹੈ ਇਹ?
ਇਹ ਕਲਾਕੰਦ ਆ, ਕਾਜੂ ਕਤਲੀ, ਕਾਜੂ ਕਤਲੀ।
ਕਾਜੂ ਕਤਲੀ ਉਹ ਜਿਹੜੇ।
ਇੱਧਰ ਹੀ ਖੋਲੀ ਹੈ ਨਾ, ਇੱਧਰ ਹੀ ਖੋਲੀ। ਹਾਂ, ਸਹੀ ਗੱਲ, ਨਹੀਂ ਤੇ ਇੱਧਰ ਉੱਧਰ ਆ ਜਾਂਦਾ,
ਹਾਂ, ਗੰਢ ਜਿਹੀ ਦਿੱਤੀ ਹੋਵੇ ਨਾ, ਬਣ ਕੇ ਨਹੀਂ ਡਿੱਗਦੇ ਫਿਰ। ਹਾਂ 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 ਹਾਂ, ਜਾ ਜਾ।
ਨਹੀਂ ਤੇ ਇੱਧਰ ਹੋ ਜਾਂਦੀ।
ਚਲੋ।
ਲਓ ਜੀ,
ਭੈਣ ਕੋਲੋਂ ਵੀਰ ਵੇ ਬਣਾ ਲਾ ਰੱਖੜੀ, ਸੁਣ ਜਾਏ ਗੁੱਟ ਤੇ ਸਜਾ ਲਾ ਰੱਖੜੀ। ਇਹਦੇ ਵਿੱਚ ਆ ਪਿਆਰ ਭੈਣ ਦਾ, ਰਾਗ ਤੇ ਪਿਆਰ ਭੈਣ ਦਾ।
ਵਾਹ ਜੀ ਵਾਹ, thank you, thank you.
Thank you, thank you, thank you.
ਮੂੰਹ ਤੇ ਮਿੱਠਾ ਕਰਾਓ।
ਹਰਮਨ।
ਹਾਂਜੀ ਹਾਂਜੀ, ਵੇਟ ਕਰੋ।
ਖਾ ਲਾ, ਖਾ ਲਾ ਬਰਫੀ, ਮੂੰਹ ਕਰ ਲਾ ਮਿੱਠਾ, ਰੱਖੜੀ ਬਣਾ ਲਈ ਭੈਣ ਕੋਲੋਂ।
ਤਾਂ ਹੀ ਲੋ ਹੈ।
ਮੂੰਹ ਕਰ ਲਾ ਮਿੱਠਾ, ਖਾ ਲਾ ਬਰਫੀ, ਰੱਖੜੀ ਬਣਾ ਲਈ ਭੈਣ ਕੋਲੋਂ।
ਵਾਹ ਗੁੱਡ ਬਾਬਾ,
ਲੈ।
ਬਹੁਤ ਸਵਾਦ, ਬਹੁਤ ਯਮੀ, ਬਹੁਤ ਟੇਸਟੀ। ਕੱਢ ਕੇ ਲਓ।
ਪਿੰਦਰ ਦੀ ਕੁੜੀ ਕਹਿੰਦੀ ਜਿਮੀ ਜਿਮੀ ਜਿਮੀ।
ਹੂੰ।
ਆਸ ਕਰਦੇ ਕਿ ਤੁਹਾਨੂੰ ਪਸੰਦ ਆਊਗਾ। ਸੋਹਣਾ ਹੈ।
ਬਹੁਤ ਸੋਹਣਾ।
ਇਹ ਲੋ।
ਮਹਾਰਾਜ ਕਰੇ ਵਧੀਆ।
ਭਰਾ ਸੂਟ ਦਿੰਦੇ ਰਹਿਣ, ਭੈਣਾਂ ਰੱਖੜੀਆਂ ਬੰਨ੍ਹਦੀਆਂ ਰਹਿਣ।
ਹਾਂ, ਬਣਦੀਆਂ ਰਹਿਣ।
ਤੇ ਪਹਿਲਾਂ ਜਨੋ ਪਹਿਲਾਂ ਦੀਦੀ ਖੋਲ ਲਈਏ ਬਾਕਸ ਜਾਂ ਵੈਸੇ ਤੇ ਇੱਕ ਵਾਰੀ ਖੋਲ ਹੀ ਲਿਆ, ਦੁਬਾਰਾ ਫੇਰ ਖੋਲ।
ਹੂੰ।
ਉਹਨਾਂ ਚਿਰ ਪਤਾ ਲੱਗਦਾ ਨਹੀਂ ਕੀ ਕਰਾਂਗੇ, ਕੀ ਪਤਾ ਇਹਦੇ ਵਿੱਚ ਕੀ ਹੋਵੇ।
ਪੈ ਯਾਰ ਪੈਕਿੰਗ ਬੜੀ ਸੋਹਣੀ ਆ ਵੇ ਭਾਜੀ।
ਹਾਂ,
ਹੂੰ, ਓਏ ਓਏ,
ਓਏ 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 ਓਏ, ਵੈਰੀ ਬਿਊਟੀਫੁਲ। ਏ ਓ ਚੱਕ, ਕਾਜੂ ਬਦਾਮ ਪਿਸਤਾ ਚੱਲਣਗੇ, ਲੁਕੋ ਕੇ ਰੱਖ ਦੋ।
ਓਏ ਚੱਕ
ਇਹ ਲੁਕੋ ਕੇ ਰੱਖ ਦੇ, ਇਹ ਮੈਂ ਆਪਦੇ ਵਾਸਤੇ ਲੁਕੋ ਕੇ ਰੱਖਣੇ ਆ।
ਲੁਕੋ ਕੇ ਰੱਖ ਦੇ, ਲੁਕੋ ਕੇ ਰੱਖ ਦੇ।
ਨਹੀਂ ਤੇ ਡੱਬਾ ਤੇ ਹੁਣੇ ਵਿਹਲਾ ਹੋ ਜਾਣਾ ਹੈ।
ਲੁਕੋ ਕੇ ਕਿੱਥੇ ਰੱਖਣੇ ਆ? ਕਿੱਥੇ ਰੱਖਣੇ ਆ?
ਮੈਂ ਇਹ ਇਹ ਥੋੜੀ ਦੱਸਣਾ।
ਅੱਛਾ, ਬਹੁਤ ਸੋਹਣੀ ਲੱਗਦੀ ਪਈ ਹੈ।
Thank you so much, thank you so much. ਦੀਦੀ, ਸੂਟ ਸੋਹਣਾ ਲੱਗਾ ਨਾ?
ਹਾਂ, ਬਹੁਤ ਸੋਹਣਾ।
ਪਸੰਦ ਆ? ਆ ਤੁਹਾਡਾ ਸੂਟ ਆ ਭਾਜੀ, ਥੱਲੇ ਤੁਹਾਡੀ ਪੱਗ ਜੇ ਡਿਊਟੀ ਤੇ ਇਹ ਨਹੀਂ ਪੱਗ ਬੰਨ ਕੇ ਜਾ ਸ਼ਗਨ ਲੈ ਜਾਂਦੀ ਨਹੀਂ।
ਬਰਫੀ ਲੈ ਜਾਣੀ ਇਹਨਾਂ ਨੇ।
ਕੋਈ ਵੀ ਲੈ।
ਨਾਲ ਦੇ ਜਾਈਦਾ ਤੇ ਵੰਡਣਾ ਤੇ
ਆਈ ਤਾਂ ਮੂੰਹ ਸਵਾਰੀ ਜਾਂਦੇ ਆ।
ਲੈ ਡੱਬਾ ਚੱਕ ਕੇ ਤੁਰ ਚਲੀ ਆ ਬੈਠਾ।
ਨਹੀਂ, ਖਵਾਉਣ ਲੱਗੇ ਵਿਚਾਰੇ ਸਾਰਿਆਂ ਨੂੰ।
ਹਾਂ,
ਆ ਲਓ।
ਉਹ ਸਿੱਧੇ ਕਹਿੰਦਾ ਸਾਡੀ ਸੌਂ ਗਈ ਆ ਭਾਈ। ਮੈਂ ਦੇ
ਤੇ ਖਾ ਲਓ, ਲੈ ਪੜਿਆ ਲਿਖਿਆ ਵਾਂਗੂ ਥੋੜੀ।
ਮੈਂ ਡੈਡੀ ਜੀ ਕੋਲੇ ਨਾ ਕਰਦੇ, ਡੱਬਾ ਕਿਹਨੇ ਵਿਹਲਾ ਕਰਨਾ? ਡੈਡੀ ਜੀ ਨੇ।
ਤੇ ਕੋਈ ਨਹੀਂ ਨਾ, ਸਾਰਾ ਕੰਮ ਕਰਦਾ ਤੁਹਾਡੇ ਵਾਂਗੂ ਫੋਨ ਤਾਂ ਨਹੀਂ ਚਲਾਉਂਦਾ ਰਹਿੰਦਾ।
ਅੰਕਲ ਜੀ, ਸਵਾਦ ਬੜੀ ਹੁੰਦੀ ਹੈ, ਤੁਹਾਨੂੰ ਪਤਾ। ਇਹ ਇਹ ਇੱਕ ਨਹੀਂ, ਦੋ ਦੋ ਚੱਕੋ।
ਨਹੀਂ, ਉਹ ਹੌਲੀ ਹੌਲੀ ਸੁਬਾਹ ਵੀ ਮੇਰਾ ਰੋਟੀ ਵੀ ਖਾਣੀ ਆ ਨਾ ਡੈਡੀ। ਇਹ ਡੱਬਾ ਡੈਡੀ ਨੇ ਵਿਹਲਾ ਕਰਨਾ। ਮੰਮੀ ਡਾਈਟਿੰਗ ਤੇ ਆ, ਮੈਂ ਮਿੱਠਾ ਘੱਟ ਵੱਧ ਹੀ ਖਾ ਲੈਂਦਾ ਕਦੇ ਕਦੇ, ਕਦੇ ਕਦੇ ਖਾ ਲੈਂਦਾ।
ਹਾਂ,
ਤੂੰ ਵੀ ਲੈ ਲੈ ਰਾਜ, ਆ ਲੈ ਲੈ ਸਬੂਤਾ ਪੀਸ।
ਮੰਮੀ, ਤੁਸੀਂ ਨੀ ਮੂੰਹ ਮਿੱਠਾ ਕਰਨਾ?
ਮੈਂ ਅੱਜ ਬਹੁਤ ਮੂੰਹ ਮਿੱਠਾ ਕੀਤਾ ਤੇਰਾ।
ਥੋੜਾ ਜਿਹਾ ਖਾਇਓ, ਡਾਈਟਿੰਗ ਤੇ ਆ ਤੁਸੀਂ। ਜੱਬੂ ਲਿਆ ਦੋ ਨੇਰੀ ਚੰਗਾ।
ਸਵਾਦ ਆ ਅੰਕਲ ਜੀ।
ਬਹੁਤ ਸਵਾਦ ਆ।
ਬਹੁਤ ਵਧੀਆ। ਵਾਹ ਜੀ ਵਾਹ, ਚਟਨੀ, ਆਲੂ ਮਟਰ, ਉਹ ਮਟਰ ਪਨੀਰ ਤੇ ਗੋਭੀ ਆਲੂ, ਦਹੀਂ, ਸੈਲਡ। ਚਲੋ ਭਾਜੀ, ਚੱਕ ਲਓ ਕੰਮ ਨੂੰ, ਠੀਕ ਹੈ ਜੀ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਓਏ ਓਏ ਓਏ, ਬਲੂਨ ਬਲੂਨਸ ਬਲੂਨਸ ਲੈ ਗਿਆ, ਭੱਜ ਗਿਆ, ਭੱਜ ਗਿਆ।
ਹਾਏ ਓਏ, ਲੈ ਦੋ ਕੰਮ ਬਣ।
ਲੋ, ਲੈ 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 ਲੈ।
ਚੱਲੇ ਦੀਦੀ,
ਬਾਏ।
Bye bye bye. ਚੱਲ ਠੀਕ ਹੈ ਜੱਬੂ, ਬਾਏ ਕਰਦੇ ਇੱਧਰ ਸਾਰਿਆਂ ਨੂੰ, ਬਾਏ ਕਰਦੇ, Bye ਭਾਈ ਬਾਏ।
ਬਾਏ bye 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 bye. ਓਏ ਇੱਕ ਦਸ।
ਹਾਂਜੀ, ਸੋ ਸੱਜਣੋ, ਜਿਹਨੇ ਜਿਹਨੇ ਵੀ ਆਪਦੀਆਂ ਭੈਣਾਂ ਦੇ ਰੱਖੜੀ ਬੰਨਤੀ ਆ, ਉਹ ਵੀ ਕਮੈਂਟ ਕਰਕੇ ਦੱਸ ਦਿਓ ਕਿ ਭਾਈ ਅਸੀਂ ਬੰਨਤੀ ਆ। ਸੋ ਜਿਨ੍ਹਾਂ ਨੇ ਨਹੀਂ ਬੰਨੀ, ਉਹ ਫਿਰ ਆਪਦੀ ਉਹ ਸੱਚ ਹੈ ਤੇ ਉਹੀ ਕਿਹਾ ਜਿੰਨਾ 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 ਹਾਂਜੀ, ਉਹੀ ਸਮਝ ਗਏ ਤੁਸੀਂ।
ਭੈਣਾਂ ਨੇ ਥੋੜੀ ਭੈਣਾਂ ਨੇ ਭਰਾਵਾਂ ਦੇ ਬੰਨੀ ਆ।
ਜਿੰਨਾ ਜਿੰਨਾ ਭੈਣਾਂ ਨੇ ਆਪਦੇ ਭਰਾ ਦੇ ਰੱਖੜੀ ਬੰਨਤੀ, ਉਹ ਵੀ ਦੱਸ ਦਿਓ। ਜਿਨ੍ਹਾਂ ਨੇ ਨਹੀਂ ਬੰਨੀ, ਉਹ ਜਾ ਕੇ ਬੰਨ ਦੋ ਫਿਰ ਭਾਈ, ਇੰਨਾ ਟਾਈਮ ਨਾ ਲਾਓ, ਰੱਖੜੀਆਂ ਦੇ ਦਿਨ ਲੰਘਦੇ ਜਾ ਰਹੇ ਆ। ਸੋ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਇਹ ਵਾਲਾ ਵਲੌਗ ਕਿੱਦਾਂ ਲੱਗਾ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਸਭ ਦੇ ਪਰਿਵਾਰਾਂ ਨੂੰ, ਸਭ ਦੇ ਵੀਰਾਂ ਨੂੰ, ਸਭ ਦੀਆਂ ਭੈਣਾਂ ਨੂੰ, ਸਭ ਦੀਆਂ ਮਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਖੁਸ਼ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।